ਪਹਿਲਾਂ ਵਾਅਦੇ ਕੈਪਟਨ ਸਰਕਾਰ ਨੇ ਕਰੇ ਆ, ਹੁਣ ਅਕਾਲੀ ਕਰ ਦੇਣਗੇ ਆ ਕੇ। ਸਾਡੀ ਤੱਕੜੀ ਉੱਥੇ ਹੀ ਖੜੀ ਅੱਜ ਵੀ। ਹੁਣ ਤਾਂ ਮੰਨਦੇ ਨਹੀਂ, ਮੈਂ ਤਾਂ ਗੌਰਮੈਂਟ ਨੂੰ ਮੰਨਦੇ ਨਹੀਂ, ਨਾ ਮੈਂ ਵੋਟ ਪਾਣੀ ਹੈ। ਪਿਛਲੀ ਵਾਰ ਪਾ ਕੇ ਦੇਖ ਲਈ, ਖੂਹ 'ਚ ਵੋਟ ਪਾਈ।
ਅਕਾਲੀ ਦਲ ਦੇ ਅਗਲਾ ਕਹਿੰਦਾ, ਵਿੱਚ ਜਨਾਨੀਆਂ ਕਹਿੰਦੀਆਂ ਸਾਡੀ ਤਾਂ ਤੱਕੜੀ ਆ, ਗੁਰੂ ਦੀ ਤੱਕੜੀ ਆ।
ਕਹਿ ਦੇਣਗੇ ਹਾਂਜੀ ਅਸੀਂ ਇੱਥੇ ਵਿਰਾਸਤ ਖਾਲਸਾ ਬਣਾਤਾ। ਉਹ ਖਾਲਸੇ ਨਾਲ ਰੋਟੀ ਥੋੜਾ ਖਾਣੀ, ਵਿਰਾਸਤ ਖਾਲਸੇ ਨਾਲ ਰੋਟੀ ਦੇਣੀ ਇਕੱਲੇ ਇਕੱਲੇ ਘਰ 'ਚ।
ਜੱਟਾਂ ਦੇ ਬਾਰੇ ਚ ਤੁਸੀਂ ਬਹੁਤ ਸਾਰੇ ਗੀਤ ਦੇਖੇ ਹੋਣਗੇ, ਸੁਣੇ ਹੋਣਗੇ, ਜਿਸ ਦੇ ਵਿੱਚ ਜੱਟ ਨੂੰ ਕਿਸ ਤਰ੍ਹਾਂ ਵਿਖਾਇਆ ਜਾਂਦਾ ਹੈ, ਜੱਟ ਦੀ ਇੱਕ ਵਧੀਆ ਜ਼ਿੰਦਗੀ ਦਿਖਾਈ ਜਾਂਦੀ ਹੈ। ਪਰ ਅਸਲ ਦੇ ਵਿੱਚ ਜੱਟ ਪਹਿਲਾਂ ਖੇਤਾਂ ਦੇ ਵਿੱਚ ਖੇਤੀ ਕਰਦੇ ਸਮੇਂ ਮਰਦਾ ਹੈ, ਫਿਰ ਸਰਕਾਰਾਂ ਮਾਰਦੀਆਂ ਨੇ, ਕਿਉਂਕਿ ਜਦੋਂ ਫਸਲ ਦਾ ਮੁੱਲ ਲੈਣ ਦਾ ਸਮਾਂ ਆਉਂਦਾ ਹੈ, ਤਾਂ ਉਸ ਵੇਲੇ ਇਹਨਾਂ ਨੂੰ ਜਿਹੜਾ ਮੁੱਲ ਹੈਗਾ ਉਹ ਸਹੀ ਨਹੀਂ ਦਿੱਤਾ ਜਾਂਦਾ। ਤੇ ਹੁਣ ਵਾਰੀ ਆ ਗਈ ਹੈ ਜੀ ਪਰਮਾਤਮਾ ਦੀ। ਕਹਿੰਦੇ ਨੇ ਕਿ ਕੁਦਰਤ ਨੇ ਵੀ ਜੱਟਾਂ ਦੇ ਨਾਲ ਅਜਿਹੀ ਦੁਸ਼ਮਣੀ ਕਮਾਉਣੀ ਸ਼ੁਰੂ ਕੀਤੀ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ Roopnagar ਦੀਆਂ ਨੇ ਕਿ Roopnagar ਦੇ ਵਿੱਚ ਇਸ ਵੇਲੇ ਅਸੀਂ Roopnagar ਦੀ ਅਨਾਜ ਮੰਡੀ ਦੇ ਵਿੱਚ, Dana Mandi ਦੇ ਵਿੱਚ ਖੜੇ ਹਾਂ, ਜਿੱਥੇ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਖੁੱਲੇ ਆਮ ਜਿਹੜੀ ਹੈਗੀ ਹੈ, ਬਿਨਾਂ ਕਿਸੇ ਛੱਤ ਤੋਂ, ਬਿਨਾਂ ਤਰਪਾਲਾਂ ਤੋਂ ਇੱਥੇ ਜੱਟ ਦੀ ਮਿਹਨਤ ਕੀਤੀ ਹੋਈ ਕਣਕ ਜਿਹੜੀ ਹੈਗੀ ਹੈ, ਉਹ ਜਦੋਂ ਅਨਾਜ ਮੰਡੀ ਦੇ ਵਿੱਚ ਲਿਆਂਦੀ ਜਾਂਦੀ ਹੈ, ਥੋੜਾ ਇੱਕ ਮਨ ਨੂੰ ਲੱਗਦਾ ਵੀ ਹੁਣ ਪੈਸੇ ਕਮਾਉਣ ਦਾ ਜਿਹੜਾ ਸਮਾਂ ਆ ਗਿਆ। ਪਰ ਜਦੋਂ ਅੱਜ 24 ਤਰੀਕ ਜਦੋਂ ਆਈ, ਸ਼ਾਮ ਹੋਈ, ਤਾਂ ਜੱਟ ਨੇ ਰੋਣਾ ਸ਼ੁਰੂ ਕਰ ਦਿੱਤਾ, ਕਿਉਂਕਿ ਕੁਦਰਤ ਦਾ ਕਹਿਰ ਅਜਿਹਾ ਵਰਿਆ ਕਿ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਮੀਂਹ ਵਰ ਰਿਹਾ ਹੈ ਤੇ ਵਰਦੇ ਮੀਂਹ ਦੇ ਵਿੱਚ ਕਣਕ ਜਿਹੜੀ ਹੈ ਖਰਾਬ ਹੋ ਰਹੀ ਹੈ। ਲੱਖਾਂ ਕੁਇੰਟਲ ਜਿਹੜੀ ਕਣਕ ਇੱਥੇ ਆਈ ਹੋਈ ਹੈ ਤੇ ਉਹ ਬਿਲਕੁਲ ਭਿੱਜ ਰਹੀ ਹੈ। ਉਸ ਦੀ ਨਾ ਤਾਂ ਇੱਥੇ ਕੋਈ ਪੁਖਤਾ ਪ੍ਰਬੰਧ ਆਪਾਂ ਕਹਿ ਸਕਦੇ ਕਿ ਕੀਤੇ ਗਏ ਨੇ ਇਸ ਕਣਕ ਨੂੰ ਕਿ ਨਾ ਭਿੱਜੇ, ਕੋਈ ਮੌਸਮ ਦੀ ਮਾਰ ਨਾ ਪਵੇ ਇਸ ਕਣਕ ਦੇ ਉੱਤੇ। ਸੋ ਜਿੱਥੇ ਕੁਦਰਤ ਦਾ ਅਸੀਂ ਕਹਿ ਸਕਦੇ ਕਿ ਕਹਿਰ ਢਾਇਆ ਜਾ ਰਿਹਾ, ਉੱਥੇ ਸਰਕਾਰਾਂ ਵੀ ਕਿਤੇ ਨਾ ਕਿਤੇ ਇਸ ਦੇ ਵਿੱਚ ਜ਼ਿੰਮੇਵਾਰ ਜ਼ਰੂਰ ਦਿਖਾਈ ਦੇ ਰਹੀਆਂ ਨੇ, ਪ੍ਰਸ਼ਾਸਨ ਕਿਤੇ ਨਾ ਕਿਤੇ ਜ਼ਿੰਮੇਵਾਰ ਜ਼ਰੂਰ ਦਿਖਾਈ ਦੇ ਰਿਹਾ, ਕਿਉਂਕਿ ਹਾਲ ਤਾਂ ਇਹ ਹੋਣਾ ਚਾਹੀਦਾ ਸੀ ਕਿ ਵਰਦੇ ਮੀਂਹ ਦੇ ਵਿੱਚ ਇਸ ਕਣਕ ਨੂੰ ਢੱਕਣ ਦੇ ਲਈ ਪਹਿਲਾਂ ਤੋਂ ਹੀ ਪੁਖਤਾ ਪ੍ਰਬੰਧ ਕੀਤੇ ਜਾਣੇ ਚਾਹੀਦੇ ਸੀ, ਕਿਉਂਕਿ ਇੰਟਰਨੈਟ ਦਾ ਜ਼ਮਾਨਾ, ਇੱਕ ਇੱਕ ਹਫ਼ਤਾ, 5-5, 10-10 ਦਿਨ ਪਹਿਲਾਂ ਜਿਹੜਾ ਮੌਸਮ ਵਿਭਾਗ ਚੇਤਾਵਨੀ ਦੇ ਦਿੰਦਾ ਹੈ, ਵਾਰਨਿੰਗ ਜਿਹੜੀ ਦੇ ਦਿੰਦਾ ਹੈ, ਪਰ ਉਸ ਦੇ ਬਾਵਜੂਦ ਵੀ ਜਿਹੜੀ ਹੈਗੀ ਆਪਾਂ ਦੇਖ ਸਕਦੇ ਹਾਂ Roopnagar ਮੰਡੀ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਕਣਕ ਜਿਹੜੀ ਹੈਗੀ ਆ ਉਹ ਖਰਾਬ ਹੋ ਰਹੀ ਹੈ। ਕੁਝ ਆੜ੍ਹਤੀਏ ਸਾਡੇ ਨਾਲ ਹੈਗੇ ਨੇ, ਕੁਝ ਕਿਸਾਨ ਭਰਾ ਵੀ ਸਾਡੇ ਨਾਲ ਹੈਗੇ ਨੇ, ਮਜ਼ਦੂਰ ਹੈਗੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਸ ਵੇਲੇ ਵੀ ਦੱਸ ਦਿੰਦੇ ਹਾਂ ਕਿ ਅਜੇ 6 ਕੁ ਵਜੇ ਦਾ ਟਾਈਮ ਹੈਗਾ ਹੈ ਔਰ ਇਸ ਵੇਲੇ ਜਦੋਂ ਧੁੱਪ ਹੁੰਦੀ ਹੈ, ਪਰ ਹੁਣ ਘੁੱਪ ਹਨੇਰਾ ਛਾਇਆ ਹੋਇਆ, ਅਸੀਂ ਵੀ ਲਾਈਟਾਂ ਲਗਾ ਕੇ ਜਿਹੜੀ ਇਹ ਕਵਰੇਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਧਰਮਿੰਦਰ ਕੁਮਾਰ ਹੈ ਜੀ, ਬੰਟੀ ਆੜਤੀ।
ਬੰਟੀ ਜੀ, ਕਿੰਨੀ ਕੁ ਫਸਲ ਇੱਥੇ ਆਈ ਹੋਈ ਹੈ?
ਫਸਲ ਜੀ ਘੱਟੋ ਘੱਟ 40% ਮੰਡੀ 'ਚ ਆ ਗਈ ਤੇ ਇਸ ਟਾਈਮ ਅਚਨਚੇਤ ਇੰਨੀ ਬਾਰਿਸ਼ ਹੋ ਗਈ ਵੀ ਕੋਈ ਕੰਟਰੋਲ ਨਹੀਂ।
ਹੂੰ ਹੂੰ
ਤਰਪਾਲਾਂ ਪਾਈਆਂ ਸੀ, ਤਰਪਾਲਾਂ ਫੜੀਆਂ, ਚਾਰ ਤਾਂ ਚੱਲ ਗਿਆ ਲਾਈਨ ਪਰ ਜੀ, ਇੰਨੀ ਹਨੇਰੀ ਤੀ, ਤਰਪਾਲਾਂ ਉੜ ਗਈਆਂ।
ਹੂੰ
ਉਹ ਤੋਂ ਇਲਾਵਾ ਮੇਨ ਗੱਲ ਕਿਆ, ਕੁਦਰਤ ਦਾ ਕਹਿਰ ਇੰਨਾ ਵੀ ਜੱਟ ਮਜ਼ਦੂਰ ਤਾਂ ਹੁਣ ਭੱਜਣ ਲੱਗੇ ਜੀ, ਉਹਦਾ ਹੱਥ ਖੜੇ ਕਰ ਗਏ।
ਅੱਛਾ ਜੀ। ਹੂੰ ਜੀ।
ਉਹ ਕਹਿੰਦੇ ਅਸੀਂ ਨਹੀਂ ਕੰਮ ਕਰਨਾ ਹੁਣ, ਜੇ ਮਾਲ ਥੋੜਾ ਜਿਹਾ ਗਿੱਲਾ ਹੋ ਗਿਆ, ਇਹ ਚੱਕ ਕੇ ਟੰਗ ਲਾਣੀ ਪੈਣੀ ਆ।
ਹੂੰ ਹਾਂ
ਮਜ਼ਦੂਰ ਨੇ ਲਾਣੀਆਂ ਨਹੀਂ, ਟਾਲੀਆਂ ਤਾਰੂਗੇ ਕਿ ਟਾਂਗਾਂ ਲਾਉਂਗੇ?
ਹਾਂ
ਆੜਤੀ ਪਹਿਲੇ ਰੱਜ ਲਈ, ਜ਼ਿਮੀਦਾਰ ਦਾ ਰੱਬ ਨੇ ਪਹਿਲੇ ਮਾਰਤਾ।
ਹੂੰ
ਇਸ ਕਰਕੇ ਮੇਰੇ ਸਭ ਤੇ ਬਾਹਰ ਹੈ ਕੰਮ।
ਤੁਹਾਨੂੰ ਕੀ ਲੱਗਦਾ ਵੀ ਇਹ ਕਣਕ ਜਿਹੜੀ ਹੁਣ ਗਿੱਲੀ ਹੋ ਰਹੀ ਹੈ ਇਸ ਸਮੇਂ, ਕਿਸਾਨ ਨੂੰ ਜਿਨ੍ਹਾਂ ਨੂੰ ਉਮੀਦ ਸੀ ਵੀ ਅੱਜ ਸਾਡੀ ਜਿਹੜੀ ਲਿਫਟਿੰਗ ਹੋ ਜਾਣੀ, ਕੱਲ ਅਸੀਂ ਵਿਹਲੇ ਹੋ ਜਾਣਾ, ਹੁਣ ਉਸ ਕਿਸਾਨ ਨੂੰ, ਉਸ ਉਮੀਦਾਂ ਨੂੰ ਹੋਰ ਕਿੰਨੇ ਕੁ ਦਿਨ ਮੰਡੀਆਂ ਦੇ ਵਿੱਚ ਰੋਲਣਾ ਪਏਗਾ ਜੀ?
ਇਹ ਤਾਂ ਮੀਂਹ ਦੇ ਉੱਪਰ ਡਿਪੈਂਡ ਹੈ ਜੀ, ਜੇ ਜ਼ਿਆਦਾ ਪੈ ਗਿਆ ਤਾਂ ਕਈ ਦਿਨ, ਜੇ ਥੋੜਾ ਪੈ ਗਿਆ, ਪਰ ਬਹੁਤ ਜ਼ਿਆਦਾ ਪੈ ਰਿਹਾ ਮੇਰੇ ਹਿਸਾਬ ਨਾਲ ਲੰਬਾ ਕੰਮ ਚੱਲੂਗਾ ਜੀ।
ਹਾਂ ਹੂੰ ਇਹ ਸੁੱਕਣ ਤੋਂ ਬਾਅਦ ਫਸਲ ਖਰਾਬ ਹੋਏਗੀ ਜਾਂ ਫਿਰ ਉਹ?
ਨਹੀਂ ਨਹੀਂ ਨਹੀਂ, ਖਰਾਬ ਨਹੀਂ ਹੋਣ ਦਿੰਦੇ ਜੀ, ਉਹ ਕੋਈ ਟੈਨਸ਼ਨ ਨਹੀਂ, ਪਰ ਇਹ ਵੀ ਮਜ਼ਦੂਰੀ ਬਾਜੂਗੀ, ਪਰ ਮਜ਼ਦੂਰ ਇੱਧਰ ਕਣਕ ਚੱਕੂਗਾ ਕਿ ਟਰਾਲੀ ਤਾਰੂਗਾ?
ਹਾਂ, ਪਰ ਮਜ਼ਦੂਰੀ ਵੱਧੇਗੀ।
ਮੌਸਮ ਸਾਫ਼ ਹੋਵੇ ਤੇ ਹੋਊਗੀ ਗੱਲਬਾਤ।
ਹਾਂ
ਮਜ਼ਦੂਰ ਪਹਿਲੇ ਨਹੀਂ ਮਿਲਦਾ, ਇਲੈਕਸ਼ਨ ਕਰਕੇ ਮਜ਼ਦੂਰ ਪਿੱਛੋਂ ਆ ਨਹੀਂ ਰਿਹਾ, ਆ ਪੰਗਾ ਜੀ।
ਹੂੰ ਹੂੰ ਠੀਕ ਹੈ।
ਲੱਗੇ ਸਰਪੰਚ ਸਾਹਿਬ ਖੜੇ ਆ।
ਕੀ ਨਾਮ ਹੈ ਜੀ ਤੁਹਾਡਾ?
ਗੁਰਬਖਸ਼ ਸਿੰਘ ਹੈ ਜੀ।
ਸਰਪੰਚ ਸਾਹਿਬ, ਕਿੱਥੋਂ ਦੇ ਸਰਪੰਚ ਹੋ ਤੁਸੀਂ?
ਮਾਲਾਂ ਦੇ ਜੀ, ਮਾਲਾਂ ਪਿੰਡ ਦੇ। ਹਾਂ ਹਾਂਜੀ ਹਾਂਜੀ ਜੀ।
ਮਾਲਾ, ਝੱਲੀਆਂ ਮਾਲਾ। ਠੀਕ ਹੈ। ਤੇ ਕਿੰਨੀ ਕੁ ਕਣਕ ਤੁਹਾਡੀ ਸੀਗੀ ਇੱਥੇ?
ਕਣਕ ਮੇਰੀ 100 ਕੁ ਕੁਇੰਟਲ ਤੀ ਜੀ ਟਰਾਲੀ 'ਚ।
ਤੁਹਾਡੇ ਨਾਲ ਹੋਰ ਸਾਥੀ ਵੀ ਆਏ ਹੋਣੇ ਆ ਜੀ?
ਹੋਰ ਤਾਂ ਕੋਈ ਹੈਗੇ ਆ ਜਾ ਸੁਣਦੇ ਇੱਧਰ ਬਈ ਸਾਡਾ ਤਾਂ ਬਹੁਤ ਹੁਣ ਬੁਰਾ ਹਾਲ ਹੈ, ਸਮਝ ਲਓ।
ਹਾਂ, ਅੱਛਾ ਜੀ। ਹਾਂ, ਸਰਪੰਚ ਸਾਹਿਬ, ਇੱਕ ਮੈਂ ਜਾਣਕਾਰੀ ਜ਼ਰੂਰ ਲੈਣੀ ਚਾਹੁੰਦਾ, ਕਿਉਂਕਿ ਜਦੋਂ ਗੀਤ ਦੇਖੀਦੇ ਨਾ, ਜੱਟ ਨੂੰ ਤਾਂ ਬੜੀ ਐਸ਼ ਦੀ ਜ਼ਿੰਦਗੀ ਦਿਖਾਈ ਜਾਂਦੀ ਹੈ, ਵੱਡੀਆਂ ਵੱਡੀਆਂ ਗੱਡੀਆਂ, ਕੋਠੀਆਂ, ਪਰ ਅਸਲ ਦੇ ਵਿੱਚ ਕੀ ਹੈ?
ਉਹ ਦਿਖਾਉਂਦੇ ਜੀ, ਇਹ ਤਾਂ ਹੁਣ ਦਿਖਾਵਾ ਹੀ ਰਹਿ ਗਿਆ। ਜ਼ਿਮੀਂਦਾਰ ਤਾਂ ਗਿਆ, ਸਮਝ ਲਓ ਖਤਮ ਹੈ ਬਸ, ਸਾਲ ਦੋ ਸਾਲ ਵਿੱਚ ਜਮਾ ਖਤਮ ਹੋ ਜਾਊਗਾ, ਖੇਤੀ ਛੱਡ ਦੂਗਾ ਜ਼ਿਮੀਂਦਾਰ।
ਹੂੰ ਹੂੰ ਕਾਰਨ ਕੀ ਹੈ ਖੇਤੀ ਛੱਡਣ ਦੀ ਨੌਬਤ?
ਪਹਿਲਾਂ ਸਿਆਲ ਵਿੱਚ ਪਹਿਲਾਂ ਮੀਂਹ ਪਈ ਗਏ, ਕਣਕਾਂ ਸਾਰੀਆਂ ਖਤਮ ਹੋ ਲਈਆਂ। ਹੁਣ 14-15 ਕੁਇੰਟਲ ਕਣਕ ਨਿਕਲਦੀ ਤੀ ਆ, ਹੁਣ ਫੇਰ ਦੁਬਾਰੇ ਇਹਨੇ ਉਹ ਕਰਤਿਆ ਕੰਮ ਮਹਾਰਾਜ ਨੇ, ਕੋਈ ਕੁਛ ਨਹੀਂ ਸੁਣਾਈ, ਨਾ ਗੌਰਮੈਂਟ ਕਰੇ ਨਾ ਕਿ ਵੀ ਸਾਡੀ ਉਹ ਕੋਈ ਉਹ ਹੁੰਦੀ ਹੈ ਵੀ ਪੇਸ ਜਾਂਦੀ ਹੈ ਇਹਦੇ ਵਿੱਚ।
ਜੀ। ਸੋ ਬਿਲਕੁਲ, ਕਿਉਂਕਿ ਕੁਦਰਤ ਦਾ ਕਹਿਰ ਅਜਿਹਾ ਢਹਿ ਰਿਹਾ ਹੈ ਇੱਥੇ ਕਿ ਪ੍ਰਸ਼ਾਸਨਿਕ ਤੌਰ ਤੇ ਜਿਹੜੇ ਪ੍ਰਬੰਧ ਤਾਂ ਦਿਖ ਨਹੀਂ ਰਹੇ, ਪਰ ਕਿਹਾ ਇਹ ਵੀ ਜਾ ਰਿਹਾ ਕਿ ਹਨੇਰੀ ਇੰਨੀ ਸੀਗੀ ਕਿ ਤਰਪਾਲਾਂ ਵੀ ਉੱਡ ਗਈਆਂ, ਤਰਪਾਲਾਂ ਨਹੀਂ ਰਹੀਆਂ। ਪਰ ਕਿਤੇ ਨਾ ਕਿਤੇ ਹੁਣ ਸਰਕਾਰਾਂ ਨੂੰ ਜਿਹੜੀ ਜ਼ਿੰਮੇਵਾਰੀ ਅਗਲੀ ਸਰਕਾਰਾਂ ਦੇ ਉੱਤੇ ਆ ਜਾਂਦੀ ਹੈ ਕਿ ਜੋ ਨੁਕਸਾਨ ਹੋਣਾ ਹੈਗਾ ਏ, ਅਜੇ ਫਸਲਾਂ ਜਿਹੜੀਆਂ ਖੇਤਾਂ ਦੇ ਵਿੱਚ ਵੀ ਖੜੀਆਂ ਹੋਈਆਂ ਨੇ, ਬੇਸ਼ੱਕ 40% ਫਸਲ ਜਿਹੜੀ ਦੱਸੀ ਜਾ ਰਹੀ ਹੈ ਕਿ 40% ਫਸਲ ਜਿਹੜੀ Anaj Mandi ਦੇ ਵਿੱਚ ਆ ਗਈ ਹੈ, ਪਰ ਫਸਲ ਜੀ ਖੇਤਾਂ ਦੇ ਵਿੱਚ ਵੀ ਖੜੀ ਹੈ, ਉਹ ਨਾਲ ਦੀ ਨਾਲ ਵਾਢੀ ਕਰਦੇ ਨੇ, ਕੱਢਦੇ ਨੇ ਤੇ ਇੱਥੇ ਆ ਜਾਂਦੇ ਨੇ।
ਖੇਤਾਂ ਵਿੱਚ ਵੀ ਮਸ਼ੀਨਾਂ ਅੱਜ ਮਸੋਂ ਚਲਾਈਆਂ ਜੀ, ਪਹਿਲੇ ਹੀ ਖੇਤ ਗਿੱਲੇ ਪਏ ਤੇ ਬਾਕੀ ਹੁਣ ਮਸ਼ੀਨਾਂ ਨਹੀਂ ਵੜੂਗੀਆਂ ਹਫਤਾ ਇੱਕ ਖੇਤਾਂ ਦੇ ਵਿੱਚ।
ਰਾਮ
ਇੰਨਾ ਮੀਂਹ ਪੈ ਗਿਆ ਕਿ ਨਾ ਬਾਰਿਸ਼ ਹੋ ਗਈ, ਹੁਣ ਨਹੀਂ ਕੁਛ ਵੀ ਬਣੂ।
ਕੀ ਨਾਮ ਹੈ ਜੀ ਤੁਹਾਡਾ?
ਸੋਹਣ ਸਿੰਘ ਜੀ।
ਸੋਹਣ ਸਿੰਘ ਜੀ, ਕਿਹੜੇ ਪਿੰਡ ਤੋਂ?
ਭੈਣੀ ਤੇ ਜੀ।
ਭੈਣੀ ਤੋਂ।
ਹਾਂਜੀ ਹਾਂਜੀ।
ਹਾਂਜੀ,
ਤੁਹਾਨੂੰ ਕੀ ਲੱਗਦਾ ਬਈ ਸਰਕਾਰਾਂ ਨੇ ਆਪਣਾ ਫਰਜ਼ ਨਿਭਾਇਆ? ਚਲੋ ਇਹ ਤਾਂ ਕੁਦਰਤ ਦਾ ਕਹਿਰ ਹੈ ਕਿ
ਬਈ ਸਾਨੂੰ ਤਾਂ ਜ਼ਿਮੀਂਦਾਰਾਂ ਦਾ ਕੋਈ ਪੁੱਛਦਾ ਨਹੀਂ ਐਵੇਂ ਹੈਗੀ।
ਹੂੰ
ਹੁਣ ਨਾ ਤਾਂ ਉਰੇ ਟਰੈਲੀ ਖੜਾਉਣ ਨੂੰ ਜਗ੍ਹਾ ਹੈਗੀ ਹੈ ਵੀ ਕਿਤੇ ਟਰਾਲੀ ਅੰਦਰ ਅੰਦਰ ਲਾ ਦੇ, ਮੀਂਹ ਘੜੀ ਬਚਾ ਲਈਏ।
ਹੂੰ
ਹੁਣ ਟਰਾਲੀਆਂ ਨੰਗੇ ਖੜੀਆਂ ਉਵੇਂ ਹਫ਼ਤੇ ਇਹ ਭਿੱਜ ਗਈ, ਨਾ ਇਹਨਾਂ ਲੈਣੀ ਹੈ।
ਹੂੰ
ਹਫ਼ਤੇ ਪਰ ਸੁਕਾਈ ਜਾਓ, ਫੇਰ ਕਹੀ ਜਾਓ ਵੀ ਲੈ ਭਾਈ ਸਾਡੇ।
ਜੀ ਜੀ, ਕਿਉਂਕਿ ਮੈਂ ਇਸੇ ਲਈ ਸਰਕਾਰਾਂ ਦੀ ਗੱਲ ਕਰ ਰਿਹਾ ਵੀ ਇੱਥੇ ਦੇਖ ਰਿਹਾ ਵੀ ਤਰਪਾਲਾਂ ਵਗੈਰਾ ਵੀ ਨਹੀਂ ਹੈਗੀ ਪ੍ਰਬੰਧ।
ਹੁਣ ਕੋਈ ਹੱਲ ਨਹੀਂ ਕਰਦਾ ਜੀ, ਸੁਣਦਾ ਹੀ ਕੋਈ।
ਤੁਹਾਡੀ ਕਿੰਨੀ ਕਣਕ ਹੈਗੀ ਹੈ ਜੀ?
ਕਣਕ ਤਾਂ ਮੈਂ ਤਾਂ ਪਹਿਲਾਂ ਵੇਚ ਗਈ 100 ਕੁਇੰਟਲ ਦੀ।
100 ਕੁਇੰਟਲ ਤੁਸੀਂ ਵੇਚ ਗਏ ਹੋ?
ਹਾਂਜੀ ਹਾਂਜੀ। ਹਾਂ, ਪਹਿਲਾਂ ਲੱਗ ਲਈ।
ਅੱਛਾ, ਹੁਣ
ਆ ਹੁਣ ਦੁਬਾਰਾ ਹੁਣ ਲੈ ਕੇ ਆਏ, ਇੱਕ ਟਰਾਲੀ ਆ ਖੜੀ ਆ ਹੁਣ, ਉਹ ਬਾਹਰ ਭੇਜ ਰਹੀ ਖੜੀ।
ਸੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਜਿਹੜੀ ਕਣਕ ਹੈਗੀ ਹੈ ਕਿਸਾਨ ਦੀ ਭਿੱਜ ਰਹੀ ਹੈ ਤੇ ਇਧਰ ਕਿਸਾਨਾਂ ਦੇ ਮਾਯੂਸ ਚਿਹਰੇ ਵੇਖੇ ਜਾ ਸਕਦੇ ਨੇ। ਇੱਕ ਉਮੀਦ ਹੁੰਦੀ ਹੈ ਕਿ ਹੁਣ ਪਰਿਵਾਰ ਦੇ ਵਿੱਚ ਜਿਹੜੇ ਹੈਗੇ ਆ ਬੱਚਿਆਂ ਦੀਆਂ ਅੱਗੇ ਫੀਸਾਂ ਵੀ ਦੇਣੀਆਂ ਹੁੰਦੀਆਂ, ਉਹ ਮਹੀਨਾ ਹੀ ਕੁਝ ਅਜਿਹਾ ਹੈ ਕਿ ਇਸ ਤੋਂ ਬਾਅਦ ਜਿਹੜੀਆਂ ਬੱਚਿਆਂ ਦੀਆਂ ਐਡਮਿਸ਼ਨਾਂ ਸ਼ੁਰੂ ਹੋ ਜਾਣੀਆਂ। ਉਹ 100 100 ਜ਼ਿਮੀਂਦਾਰ ਨੂੰ ਜਿਹੜੇ ਹੈਗੇ ਆ ਕੰਮ ਹੁੰਦੇ ਨੇ, ਪੈਸਾ ਉਸ ਦੇ ਨਾਲ ਹੀ ਉਹ ਜੋ ਫਸਲ ਨੂੰ ਵੱਢਣ ਤੋਂ ਬਾਅਦ ਜਿਹੜੀ ਉਹਦਾ ਝਾੜ ਹੁੰਦਾ ਉਸ ਤੋਂ ਇੱਕ ਉਮੀਦ ਹੁੰਦੀ ਹੈ ਵੀ ਖਰਚਾ ਚਲਾਇਆ ਜਾ ਸਕਦਾ ਹੈ, ਪਰ ਹੁਣ ਜਿਹੜਾ ਪਾਣੀ ਫਿਰ ਗਿਆ।
ਨਹੀਂ, ਹੁਣ 15 ਦਿਨ ਵਿੱਚ ਲੱਗੀ, 10-15 ਦਿਨ ਆਰਾਮ ਨਾਲ ਜੀ।
ਹੂੰ
ਹੁਣ ਪਹਿਲਾਂ ਉਹਨੂੰ ਹਵਾ ਲੱਗੂ, ਫੇਰ ਕਣਕ ਵਢਾ ਹੋਊਗੀ, ਫੇਰ ਉਰੇ ਆਊਗੇ, ਫੇਰ ਮਸ਼ੀਨ ਨਹੀਂ ਮਿਲਦੀ ਮੌਕੇ ਪਰ।
ਪਹਿਲਾਂ ਇਹਨੇ ਝਾੜਤੀ ਦੋ ਦੋ ਤਿੰਨ ਤਿੰਨ ਕੁਇੰਟਲ ਜੀ, ਜਿਹੜੀ 10 12।
ਹਾਂਜੀ, ਪਹਿਲੇ ਹਾਂ, ਉਹਦਾ ਮੁਆਵਜ਼ਾ ਐਲਾਨ ਹੋਇਆ ਕੋਈ?
ਹਾਂਜੀ, ਕੋਈ ਕੁਛ ਨਹੀਂ ਹੋਇਆ ਹੈਗਾ, ਨਾ ਕੋਈ ਗਰਦੌਰੀ ਨਾ ਕੋਈ ਕੁਛ ਕਰਿਆ
ਗਰਦੌਰੀ ਕੀਤੀ ਨਹੀਂ, ਮਤਲਬ ਕਿ ਐਲਾਨ ਤਾਂ ਕੀਤਾ ਸੀ।
ਅਜੇ ਕੁਛ ਨਹੀਂ ਜੀ। ਸਾਡੇ ਤਾਂ ਪਿੰਡਾਂ ਕਿੰਨੀ ਕੋਈ ਵੀ ਨਹੀਂ ਆਇਆ ਹੈਗਾ।
ਇਹ ਲਾਪਰਵਾਹੀ ਨੂੰ ਕੀ ਮੰਨਦੇ ਹੋ?
ਅਸੀਂ
ਕਿਉਂਕਿ ਚੋਣਾਂ ਨੇੜੇ ਨੇ, ਚੋਣਾਂ ਦੇ ਵਿੱਚ ਤਾਂ ਜੇ ਵਾਅਦੇ ਕੀਤੇ ਜਾਂਦੇ ਨੇ ਅੱਗੇ ਭਵਿੱਖ ਦੇ, ਪਰ ਜਿਹੜੇ ਸਾਡੇ ਹੁਣ ਚੋਣਾਂ ਦੇ ਵਿੱਚ ਕੰਮ ਪਰਮਾਤਮਾ ਨੇ ਕਹਿਰ ਕੀਤਾ ਉਹਦੇ ਬਾਰੇ ਨਹੀਂ ਸਰਕਾਰਾਂ ਸੋਚ ਰਹੀਆਂ।
ਕੋਈ ਕੁਛ ਨਹੀਂ ਜੀ ਸੋਚਦੇ ਹੈਗੇ। ਨਹੀਂ ਹੁਣ ਜਮਾ ਬੁਰਾ ਹਾਲ ਹੈ ਜ਼ਿਮੀਂਦਾਰ ਦਾ।
200 ਚੱਕ, 1000 ਚੱਕ, 500 ਚੱਕ, ਉਹਦੇ ਨਾਲ ਚੱਕਿਆ ਬਣੂਗਾ। ਕਣਕ ਸਾਡੀ 3 ਦਿਨ ਕੋਲ ਤਾਂ ਪਹਿਲਾਂ ਝੜ ਗਈ ਸਾਡੀ।
ਪਹਿਲਾਂ ਕਦੇ ਆਏ 2-2 4-400 ਦੇ ਚੈੱਕ ਐਵੇਂ?
ਨਹੀਂ ਨਹੀਂ ਨਹੀਂ, ਹਾਂ ਪਹਿਲਾਂ ਆਏ ਤੇ ਕਈ ਸਾਲ ਹੋ ਗਏ ਜੀ।
ਅੱਛਾ ਜੀ,
ਕਿਸੇ ਨੂੰ 16 ਰੁਪਏ ਚੱਕ, ਕਿਸੇ ਨੂੰ 10 ਰੁਪਏ ਚੱਕ, ਇੱਕਣਾ ਚੱਕ ਹੁਣ ਤੇ।
ਮਜ਼ਾਕ ਕਰਦੇ ਨੇ ਇੱਕ ਤਰ੍ਹਾਂ ਦਾ।
ਬਿਲਕੁਲ ਜੀ ਬਿਲਕੁਲ। ਕਿਹੜਾ ਜ਼ਿਮੀਂਦਾਰ 200 ਰੁਪਏ ਚੱਕਣ ਨਾਲ, 400 ਚੱਕਣ ਨਾਲ ਆਹ ਕਣਕ ਪੂਰੀ ਕਰ ਲੂਗਾ?
ਬਿਲਕੁਲ।
ਲੇਬਰ ਸਾਨੂੰ ਪਹਿਲਾਂ ਹੀ ਮਿਲਦੀ। ਬੁਰਾ ਹਾਲ ਹੈ ਜੀ, ਜ਼ਿਮੀਂਦਾਰ ਦਾ ਫੇਲ ਹੈ ਬਸ ਪੱਕਾ।
ਸੋ ਅਸੀਂ ਤੁਹਾਨੂੰ ਦਿਖਾਇਆ ਕਿ ਕਿਵੇਂ ਵਰਦੇ ਮੀਂਹ ਦੇ ਵਿੱਚ ਕਿਸਾਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਆਪਣੀ ਪੁੱਤਾਂ ਵਾਂਗੂ ਪਾਲੀ ਫਸਲ ਨੂੰ ਬਚਾਇਆ ਨਾ ਜਾ ਸਕਿਆ। ਮਤਲਬ ਕਿ ਫਸਲ ਹੁਣ ਜਿਹੜੀ ਹੈਗੀ ਆ ਉਹ ਗਿੱਲੀ ਹੋ ਚੁੱਕੀ ਹੈ। ਕਿਸਾਨਾਂ ਨੂੰ ਇੱਕ ਵਾਰ ਫਿਰ ਤੋਂ ਜਿਹੜੇ ਹੈਗੇ ਆ ਕਣਕ ਨੂੰ ਜਿਹੜਾ ਹੈਗਾ ਫਰੋਲਣਾ ਪਏਗਾ ਤੇ ਉਸ ਦੇ ਨਾਲ ਜਿਹੜੇ ਲੇਬਰ ਹੈਗੀ ਆ ਜਿਹੜਾ ਕਿਸਾਨਾਂ ਦੇ ਉੱਤੇ ਇੱਕ ਵਾਰ ਫਿਰ ਤੋਂ ਇਹ ਲਾਗਤ ਜਿਹੜੀ ਹੈਗੀ ਕਿਸਾਨਾਂ ਦੇ ਉੱਤੇ ਪੈਣ ਵਾਲੀ ਹੈ, ਭਾਰੀ ਜਿਹੜਾ ਨੁਕਸਾਨ ਹੋਣ ਵਾਲਾ ਹੈ। ਤੇ ਆਮ ਤੌਰ ਤੇ ਆਪਾਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਇਹੀ ਕਹਿੰਦੀਆਂ ਨੇ ਕਿ ਨੌਜਵਾਨਾਂ ਨੂੰ ਕਿਸਾਨੀ ਕਿੱਤੇ ਦੇ ਨਾਲ ਜੁੜਨਾ ਚਾਹੀਦਾ ਹੈ, ਸਰਕਾਰਾਂ ਉਹਨਾਂ ਦੀ ਮਦਦ ਕਰੇਗੀ। ਪਰ ਜਦੋਂ ਕੁਦਰਤੀ ਆਫਤ ਪੈਂਦੀ ਹੈ ਜਾਂ ਫਿਰ ਹੋਰ ਜਿਹੜੀਆਂ ਗੱਲਾਂ ਹੁੰਦੀਆਂ ਨੇ, ਕੀ ਸਰਕਾਰਾਂ ਸਾਥ ਦਿੰਦੀਆਂ ਨੇ? ਇਹ ਅੱਜ ਮੁੱਖ ਸਵਾਲ ਬਣਿਆ ਹੋਇਆ ਹੈ। ਇਹੀ ਸਵਾਲ ਜਿਹੜਾ ਹੈਗਾ ਉਹ ਨੌਜਵਾਨ ਕਿਸਾਨ ਸਰਕਾਰਾਂ ਕੋਲ ਵੀ ਪੁੱਛ ਰਹੇ ਨੇ। ਕੁਝ ਨੌਜਵਾਨ ਕਿਸਾਨ ਵੀ ਹੈਗੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ।
ਗੁਰਨਾਮ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਸਰਸਾ ਨੰਗਲ ਦੇ ਬਿਲੋਂਗ ਕਰਦਾ ਜੀ।
ਤੇ ਕੀ ਲੱਗਦਾ ਹੈ, ਸਰਕਾਰਾਂ ਤਾਂ ਕਹਿੰਦੀਆਂ ਵੀ ਨੌਜਵਾਨਾਂ ਨੂੰ ਕਿਸਾਨੀ ਕਿੱਤੇ ਦੇ ਨਾਲ, ਖੇਤੀ ਕਿੱਤੇ ਦੇ ਨਾਲ ਜੁੜਨਾ ਚਾਹੀਦਾ ਹੈ, ਇਹਦੇ ਵਿੱਚ ਮੁਨਾਫਾ ਹੈਗਾ?
ਮੇਰੇ ਹਿਸਾਬ ਨਾਲ ਤਾਂ ਗੌਰਮੈਂਟ ਜੋ ਮਰਜ਼ੀ ਕਵੇ, ਪਰ ਅੱਜ ਦੀ ਡੇਟ 'ਚ ਮੁਨਾਫਾ 1 ਰੁਪਏ ਦਾ ਨਹੀਂ ਹੈ। ਤੁਸੀਂ ਆਪ ਲਾਗਤ ਦੇਖ ਲਓ ਲਾ ਕੇ, ਕਿਆ ਰੇਟ ਚੱਲ ਰਿਹਾ ਜੋ ਸਾਤੋਂ ਫਸਲ ਲਈ ਜਾ ਰਹੀ ਹੈ, ਤੇ ਆਪਣੀ ਜੋ ਇਹ ਖਾਦਾਂ ਦੇ ਰਹੇ ਹੈ, ਬੀਜ ਦੇ ਰਹੇ ਹੈ, ਉਹਨਾਂ ਦੀ ਦਵਾਈਆਂ ਦੇ ਉਹਨਾਂ ਦੇ ਹਰ ਸਾਲ ਪੈਸੇ ਵੱਧਦੇ ਆ ਰਹੇ ਹੈ, ਕਦੇ ਘਟਿਆ ਨਹੀਂ ਹੈ। ਗੌਰਮੈਂਟ ਕਹਿੰਦੀ ਹੈ ਕਿ ਨੌਜਵਾਨ ਫਸਲ ਉਗਾਉਣਾ, ਉਗਾਉਣਗੇ ਕਿਉਂ ਨਹੀਂ ਉਗਾਉਣਗੇ? ਤੁਸੀਂ ਸਹੀ ਮੁੱਲ ਦਿਓ ਉਹਦਾ, ਮੁੱਲ ਸਹੀ ਨਹੀਂ ਮਿਲ ਰਿਹਾ। ਸਭ ਤੋਂ ਬੜੀ ਗੱਲ ਹੈ ਜਿਹੜੀ ਖਾਦ ਆ ਰਹੀ ਹੈ ਉਹ 50 ਕਿਲੋ ਦੀ ਪੈਕਿੰਗ ਹੈ, ਉਹਦੇ ਵਿੱਚ 44 ਕਿਲੋ, 45 ਕਿਲੋ, ਵੱਧ ਤੇ ਵੱਧ 46, 47 ਕਿਲੋ ਮਾਲ ਨਿਕਲਦਾ। ਪੈਸੇ ਕਿੰਨੇ ਦੇ ਕੱਢਦੇ ਆ? 50 ਕਿਲੋ ਦੇ। ਉਹ 4 ਕਿਲੋ ਦੀ ਚੋਰੀ ਕੌਣ ਰੋਕੂਗਾ? ਆ ਭਰਤੀ ਹੋਈ ਵੀ ਆ, ਸਾਡੇ ਕੋਲ ਸਾਨੂੰ ਪੈਸੇ ਮਿਲੇ 50 ਕਿਲੋ ਦੇ, 700 ਗ੍ਰਾਮ ਦੇ ਵਿੱਚ, ਉਹ 700 ਗ੍ਰਾਮ ਦੇ ਪੈਸੇ ਕੌਣ ਦਊਗਾ? ਹੁਣ ਇਹ ਜਿੰਨੀ ਸਾਡੀ ਫਸਲ ਖਰਾਬ ਹੋ ਰਹੀ, ਪਹਿਲੇ ਮੁਆਵਜ਼ਾ ਨਹੀਂ ਮਿਲਿਆ, ਹੁਣ ਤਾਂ ਕਿੱਥੇ ਦੇ ਦੇਣੇ ਇਹਨਾਂ ਨੇ?
ਕਿਤੇ ਨਾ ਕਿਤੇ ਆਪਾਂ ਦੇਖ ਰਹੇ ਹਾਂ ਕਿ ਲੋਕ ਸਭਾ ਚੋਣਾਂ ਨੇੜੇ ਨੇ, ਜਿਹੜੇ ਇਹ ਐਮਪੀ ਪਿੱਛੇ ਬਣੇ ਹੋਏ ਸੀਗੇ ਉਹ ਕਹਿੰਦੇ ਨੇ ਵੀ ਕਿਸਾਨਾਂ ਦੇ ਲਈ ਇਹ ਕੀਤਾ, ਉਹ ਕੀਤਾ, ਤੇ ਜਿਨ੍ਹਾਂ ਨੇ ਹੁਣ ਬਣਨਾ ਹੈ ਅੱਗੇ ਨੂੰ ਬਣਨ ਦੇ ਲਈ, ਉਹ ਵਾਅਦਾ ਇਹ ਕਰ ਰਹੇ ਨੇ ਵੀ ਕਿਸਾਨਾਂ ਨੂੰ ਰੋਲਣ ਨਹੀਂ ਦਿੱਤਾ ਜਾਏਗਾ, ਪਰ ਲੋਕ ਸਭਾ ਚੋਣਾਂ ਦੇ ਵਿੱਚ ਹੀ ਰੋਲ ਰਹੇ।
ਸਾਡੇ ਨਾਲ ਰਾਤਾਂ ਨੂੰ ਪਾਣੀ ਲਾਉਣ ਆ ਕੇ ਖੇਤਾਂ 'ਚ, ਫਿਰ ਪਤਾ ਲੱਗੂਗਾ ਕਿ ਜ਼ਿਮੀਂਦਾਰ ਵਧੀਆ ਏ ਜਾਂ ਘਟੀਆ ਏ ਜਾਂ ਸਾਲਾ ਰੁਲਦਾ ਕਿ ਨਹੀਂ ਰੁਲਦਾ। ਸਿੱਧੀ ਜਿਹੀ ਗੱਲ ਹੈ। ਆਪਾਂ ਤਾਂ ਠੀਕ ਹੈ ਕਹਿੰਦੇ ਆ, ਪਹਿਲਾਂ ਵਾਅਦੇ ਕੈਪਟਨ ਸਰਕਾਰ ਨੇ ਕਰੇ ਆ, ਹੁਣ ਅਕਾਲੀ ਕਰ ਦੇਣਗੇ ਆ ਕੇ। ਸਾਡੀ ਤੱਕੜੀ ਉੱਥੇ ਹੀ ਖੜੀ ਅੱਜ ਵੀ, ਅੱਜ ਤੋਂ 10 ਸਾਲ ਪਹਿਲਾਂ ਅਸੀਂ ਖੜੇ ਤੇ ਅੱਜ ਵੀ ਉੱਥੇ ਹੀ ਹੈ। ਜੇ ਸਾਡੇ ਕਹਿੰਦੇ ਸਾਲ, ਹਾਂਜੀ ਅੱਜ ਇਹ ਸਾਲ ਆਪਾਂ ਫਸਲ ਦਾ ਰੇਟ ਵਧਾਤਾ, ਕਿੰਨਾ ਵਧਾ? 50 ਰੁਪਏ ਜੀ। ਜੇ ਸਾਨੂੰ ਉਹ 50 ਵਧਾਏ ਆ, ਜਿਹੜੇ ਤੁਸੀਂ ਬੋਰੀ ਮਗਰ, ਖਾਦ ਦੀ ਬੋਰੀ ਮਗਰ 200 ਰੁਪਇਆ, 250, 50, 200 ਤੇ ਘੱਟ ਤਾਂ ਵਧਾਉਂਦੇ ਨਹੀਂ ਹੈ। ਸਾਡੇ 50 ਵਧਾ ਕੇ ਜਿਹੜਾ ਬੰਦਾ ਆਪਣਾ ਇੱਕ ਬੋਰੀ ਮਗਰ 100 ਵਧਾ ਰਿਹਾ ਹੈ, ਤਾਂ ਮੰਨ ਕੇ ਚੱਲੋ ਇੱਕ ਕਿੱਲੇ 'ਚ ਜੇ 5 ਬੋਰੀਆਂ ਵਿੱਚ ਪੈ ਗਈਆਂ, ਉਹਨਾਂ ਦਾ ਤਾਂ 500 ਹਰਾ ਹੋ ਗਿਆ ਐਕਸਟਰਾ। ਸਾਨੂੰ ਕਿੰਨਾ ਮਿਲ ਰਿਹਾ? 50 ਰੁਪਏ ਕੁਆਂਟਲ ਮਗਰ। ਫਿਰ ਆਪਾਂ ਤਾਂ ਮੰਨਦੇ ਨਹੀਂ, ਮੈਂ ਤਾਂ ਗੌਰਮੈਂਟ ਤੋਂ ਮੰਨਦੇ ਨਹੀਂ ਨਾ, ਮੈਂ ਵੋਟ ਪਾਣੀ ਐਤਕੀ।
ਅੱਛਾ,
ਪਿਛਲੀ ਵਾਰ ਪਾ ਕੇ ਦੇਖ ਲਈ, ਖੂਹ 'ਚ ਵੋਟ ਪਾਈ। ਮੈਂ ਤਾਂ ਆਪਣੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਦੇਖੋ, ਲੋਕ ਧਰਨੇ ਲਾਉਂਦੇ, ਉਹ ਕਹਿੰਦੇ ਹਾਂਜੀ ਤੁਹਾਨੂੰ ਆਹ ਚੀਜ਼ ਮਿਲੂਗੀ, ਆਹ ਫੈਸਿਲਿਟੀ ਮਿਲੂਗੀ, ਕੋਈ ਫੈਸਿਲਿਟੀ ਨਹੀਂ ਹੈ। ਬਿਜਲੀ ਨੂੰ ਰੋਂਦੇ ਆ, ਆਪਣੇ ਬਿਜਲੀ ਦਾ ਰੇਟ ਦੇਖ ਲਓ। ਮੋਟਰ ਤੇ ਕਹਿੰਦੇ 8 ਘੰਟੇ ਲਾਈਟ ਰਹੂਗੀ, ਜੇ 4-5 ਘੰਟੇ ਵੀ ਟਾਈਮ ਦੀ ਆ ਜਾਵੇ ਉਹ ਵੀ ਬਹੁਤ ਹੈ। ਕੋਈ ਆਪਣਾ ਕੰਮ ਨਹੀਂ ਕਰਿਆ। ਜਿਹੜੀ ਮਰਜ਼ੀ ਗੌਰਮੈਂਟ ਆ ਜਾਏ, ਕਿਸਾਨ ਮਰਦਾ ਹੀ ਆਇਆ। ਇਹ ਕਹਿੰਦੇ ਕਿ ਹਾਂ ਨੌਜਵਾਨਾਂ ਨੂੰ ਕਿਸਾਨ ਬਣਾਓ। ਮੈਂ ਮੁੱਕਰਦਾ ਕਿ ਉਹਦੇ ਨਾਲੋਂ ਕਿਸੇ ਹੋਰ ਪਾ ਦਿਹਾੜੀ ਕਰਨੀ ਚੰਗੀ ਹੈ। ਪਤਾ ਤਾਂ ਹੈ ਕਿ ਸ਼ਾਮ ਨੂੰ 300 ਰੁਪਏ ਜੇਬ 'ਚ ਪਾ ਕੇ ਜਾਵਾਂਗੇ। ਜ਼ਿਮੀਂਦਾਰ ਜੇ ਇੰਨੇ ਪੈਸੇ ਲਾ ਕੇ 6 ਮਹੀਨੇ ਬਾਅਦ ਆਸ ਹੁੰਦੀ ਕਿ ਹਾਂ ਹੁਣ ਪੈਸੇ ਆ ਜਾਣਗੇ। ਉਹ ਆਹ ਦੇਖ ਲਓ ਮੰਡੀ 'ਚ ਹਾਲ, ਕਿਹੜੇ ਪੈਸੇ ਮਿਲਣੇ ਆ।
ਬਜ਼ੁਰਗਾਂ ਨੂੰ ਮੈਂ ਇੱਕ ਸਵਾਲ ਕੀਤਾ ਸੀ ਵੀ ਹੁਣ ਲੀਡਰ ਲੋਕ ਆਉਣਗੇ, ਵੋਟਾਂ ਲੈਣ ਦੇ ਲਈ ਆਉਣਗੇ, ਉਹਨਾਂ ਨੂੰ ਸਵਾਲ ਕਰੋਗੇ ਕਿ ਉਹਨਾਂ ਨੂੰ ਘੇਰ ਕੇ ਪੁੱਛੋਗੇ ਵੀ ਕੀ ਕੀਤਾ ਸੀ ਜਾਂ ਕੀ ਕਰੋਗੇ? ਹੁਣ ਆ ਇੱਥੇ ਲੈ ਕੇ ਆਓ, ਜਿਹੜੇ ਲੀਡਰ ਵੋਟਾਂ ਮੰਗਦੇ ਨੇ ਫਿਰ ਉਹ ਉਹਨਾਂ ਨੂੰ ਇੱਥੇ ਲੈ ਕੇ ਆਉਣਾ ਚਾਹੀਦਾ। ਉਹ ਕਹਿੰਦੇ ਪਰ ਮਜਬੂਰੀ ਹੈ, ਵੋਟ ਤਾਂ ਕਰਨੀ ਹੈ। ਪਰ ਨੌਜਵਾਨ ਕੀ ਸੋਚਦਾ ਜੀ?
ਮੇਰੇ ਵੱਲੋਂ ਤਾਂ ਬਾਈਕਾਟ ਹੈ ਵੋਟ ਦਾ, ਨਾ ਮੈਂ ਪਾਣੀ ਹੈ ਨਾ ਮੈਨੂੰ ਲੋੜ ਹੈ ਜੀ।
ਪਰ ਕੀ ਸਵਾਲ ਕਰਨੇ ਬਣਦੇ ਨੇ, ਉਹਨਾਂ ਨੂੰ ਇੱਥੇ ਲੈ ਕੇ ਆਉਣਾ ਬਣਦਾ ਜੀ?
ਬਜ਼ੁਰਗਾਂ ਦੀ ਆਪਣੀ ਨਿਕਲ ਗਈ ਜੀ, ਉਹਨਾਂ ਨੇ ਵਿਚਾਰਿਆਂ ਨੇ ਤੰਗੀਆਂ ਤੇ ਕੱਟੀਆਂ, ਚਾਹੇ ਖੁਸ਼ ਹੋ ਕੇ ਕੱਟੀ। ਵੈਸੇ ਜੇ ਤੁਸੀਂ ਕਿਸੇ ਵੀ ਬਜ਼ੁਰਗ ਨੂੰ ਛੇੜ ਕੇ ਦੇਖ ਲਓ, ਆ ਨਾਲੇ ਖੜੇ ਆ, ਇਹਨਾਂ ਦਾ ਦਿਲ ਫਰੋਲ ਕੇ ਦੇਖ ਲਓ, ਮੂੰਹ ਤੇ ਜੋ ਮਰਜ਼ੀ ਕਹਿਣ ਕਿ ਆਪਾਂ ਗੌਰਮੈਂਟ ਨਾਲ ਹੈ, ਪਰ ਅੰਦਰੋਂ ਦਿਲ ਥੋੜਾ ਮੰਨਦਾ ਕਹਿੰਦਾ।
ਤੁਸੀਂ ਜ਼ਰੂਰ ਫਰੋਲਿਓ, ਤੁਸੀਂ ਫਰੋਲਿਓ, ਕੋਈ ਸਵਾਲ ਕਰੋ
ਪੁੱਛ ਕੇ ਦੇਖ ਲਓ ਤੁਸੀਂ ਇਹਨਾਂ ਨੂੰ, ਕਿਆ ਤੁਹਾਡੇ ਹਿਸਾਬ ਨਾਲ ਬਿਲਕੁਲ ਸਹੀ ਦਾਮ ਦੇ ਰਹੇ ਸਾਨੂੰ ਇਹ ਕਣਕ?
ਨਾ, ਬਿਲਕੁਲ ਦਾਮ ਸਹੀ ਨਹੀਂ ਮਿਲ ਰਿਹਾ। ਕਿਸਾਨੀ ਪਹਿਲਾਂ ਤੋਂ ਹੀ, ਅੱਜ ਤੇ ਸਾਨੂੰ 55 56 ਸਾਲ ਦੀ ਉਮਰ ਹੋ ਗਈ, ਛੋਟੇ ਹੁੰਦੇ ਅਸੀਂ ਕੰਮ ਕਰਦੇ ਹਾਂ ਕਿਸਾਨੀ ਦਾ।
ਜੀ।
ਕਦੇ ਵੀ ਸਾਨੂੰ ਇਹ ਤਾਂ ਹੋਇਆ ਨਹੀਂ ਵੀ ਪ੍ਰੋਫਿਟ ਮਿਲਦਾ।
ਫਿਰ ਬਜ਼ੁਰਗ ਇਹ ਕਿਉਂ ਕਹਿੰਦੇ ਨੇ ਵੀ ਯਾਰ ਵੋਟਾਂ ਮਜਬੂਰੀ ਹੈ, ਪਾਉਣੀਆਂ ਹੀ ਪੈਣੀਆਂ?
ਇਹ ਜਿਹੜੀਆਂ ਪਾਰਟੀਆਂ ਨੇ ਬਜ਼ੁਰਗਾਂ ਨੂੰ ਹੁਣ ਪਹਿਲਾਂ ਤੇ ਜਿਹੜੇ ਨਾਲ ਲੱਗੇ ਹੋਏ ਨੇ ਉਹਨਾਂ ਦੇ ਚੱਲੀ ਜਾਂਦੇ ਨੇ। ਕੋਈ ਅਕਾਲੀ ਦਲ ਨਾਲ ਲੱਗ ਗਿਆ, ਅਕਾਲੀ ਦਲ ਦੇ ਅਗਲਾ ਕਹਿੰਦਾ, ਵਿੱਚ ਜਨਾਨੀਆਂ ਕਹਿੰਦੀਆਂ ਸਾਡੀ ਤਾਂ ਤੱਕੜੀ ਆ, ਗੁਰੂ ਦੀ ਤੱਕੜੀ ਆ। ਕੋਈ ਕਾਂਗਰਸ ਨਾਲ ਲੱਗ ਗਿਆ, ਇਹ ਅਕਾਲੀ ਦਲ ਨਾਲ ਵਿੱਚ ਕਾਂਗਰਸ ਕਰਦੇ ਤਾਂ ਦੋ ਇੱਕੋ ਸਾਰ ਨੇ, ਪਹਿਲਾਂ ਦੀ ਕਰਦੇ ਆ ਰਹੇ ਨੇ। ਜਿਵੇਂ ਹੁਣ ਆਮ ਆਦਮੀ ਦੀ ਨਵੀਂ ਪੀੜ੍ਹੀ ਦੀ ਸੋਚ ਸੀਗੀ ਵੀ ਅਸੀਂ ਆਮ ਆਦਮੀ ਨੂੰ ਲਿਆਈਏ, ਇਹਨਾਂ ਨੇ ਆਪਸ ਵਿੱਚ ਹੀ ਮਿਲ ਕੇ ਫਿਰ ਦੂਜਾ ਉਹ ਕਰ ਲਿਆ। ਉਹ।
ਅਸੀਂ ਚਾਹੁੰਦੇ ਕਿ ਬੈਂਸ ਵਰਗਾ ਐਮਐਲਏ, ਤੱਕੜ ਐਮਐਲਏ ਸਾਡੇ ਏਰੀਏ 'ਚ ਵੀ ਚਾਹੀਦਾ ਹੈ। ਸਾਰੇ ਉਹ ਤੇ ਐਲੀਗੇਸ਼ਨ ਲਾਉਂਦੇ ਕਿ ਯਾਰ ਉਹ ਨਾ ਇੰਨੇ ਮਰਲੇ 'ਚ ਕੋਠੀ ਪਾ ਲਈ। ਅਸੀਂ ਕਹਿੰਦੇ ਚਲੋ ਠੀਕ ਹੈ ਪਾ ਲਈ, ਪਰ ਉਹ ਆਮ ਪਬਲਿਕ ਦੇ ਨਾਲ ਤੁਰਦਾ। ਅਸੀਂ ਖੁਦ ਕਹਿੰਦੇ ਕਿ ਬੈਂਸ ਵਰਗਾ ਐਮਐਲਏ ਸਾਡੇ ਏਰੀਏ 'ਚ ਵੀ, ਸਾਡੇ ਏਰੀਆ ਵੀ ਡਿਵੈਲਪ ਹੋਊਗਾ। ਖੁਦ ਗੁਰੂਆਂ ਦੀ ਨਗਰੀ ਹੈ ਅਨੰਦਪੁਰ ਸਾਹਿਬ। ਕਹਿ ਦੇਣਗੇ ਹਾਂਜੀ ਅਸੀਂ ਇੱਥੇ ਵਿਰਾਸਤ ਖਾਲਸਾ ਬਣਾਤਾ। ਉਹ ਖਾਲਸੇ ਨਾਲ ਰੋਟੀ ਥੋੜਾ ਖਾਣੀ, ਵਿਰਾਸਤ ਖਾਲਸੇ ਨਾਲ ਰੋਟੀ ਦੇਣੀ ਇਕੱਲੇ ਇਕੱਲੇ ਘਰ 'ਚ। ਜਾਂ ਤੁਸੀਂ ਆਮ ਜ਼ਿਮੀਂਦਾਰ ਦੀ ਆਵਾਜ਼ ਨਹੀਂ ਸੁਣਨੀ। ਵੋਟਾਂ ਮੰਗਣ ਵਾਲੇ ਤੁਸੀਂ ਆਪ ਦੇਖ ਲਿਓ, ਬੇਸ਼ੱਕ ਨਾਲ ਆ ਕੇ ਦੇਖਿਓ ਇਕੱਲੇ ਇਕੱਲੇ ਘਰ 'ਚ, ਜਿੱਥੇ ਅਸੀਂ ਮੈਂ ਕਹਿੰਦਾ ਟੁੱਟੀ ਵੀ ਪੀੜ੍ਹੀ ਪਰ ਅਸੀਂ ਬੈਠਦੇ ਆ, ਉੱਥੇ ਬੈਠ ਜਾਣਾਂਗੇ ਕਿ ਸਾਨੂੰ ਵੋਟ ਪਾਓ, ਅਸੀਂ ਤੁਹਾਡਾ ਇਹ ਕਰਾਂਗੇ।
ਹੁਣ ਤਾਂ ਬੈਠ ਜਾਣਾ ਉਹਨਾਂ ਦਾ,
ਬਾਅਦ ਵਿੱਚ
ਰਾਜਾ ਵੜਿੰਗ ਬੈਠ ਗਏ ਨੇ।
ਹੁਣ ਬੈਠ ਜਾਣਾ ਜੀ, ਹੁਣ ਵੋਟਾਂ।
ਰੋਟੀ ਖਾ ਲਈ।
ਉਹ ਤਾਂ ਉਹ ਪੋਲਿਟਿਕਸ ਖੇਡਦਾ, ਉਹ ਬੰਦਾ ਰੱਜ ਕੇ ਪੋਲਿਟਿਕਸ ਖੇਡਦਾ। ਆਪਾਂ ਰਾਜਾ ਵੜਿੰਗ ਦੇ ਨਾਲ ਨਹੀਂ ਹੈਗੇ, ਉਹ ਰੱਜ ਕੇ ਪੋਲਿਟਿਕਸ ਖੇਡਦਾ।
ਸਾਦੀ ਜੀ ਗੱਲ ਹੈ, ਉਹ ਕਹਿੰਦਾ ਕਿ ਇੰਦਰਾ ਗਾਂਧੀ ਦੀ ਫੋਟੋ ਲਾ ਕੇ ਬੈਠਾ ਹੈ। ਇੱਕ ਤਾਂ ਗੁਰਸਿੱਖ ਪਰਿਵਾਰ ਨੂੰ, ਫੈਮਿਲੀ ਨੂੰ ਬਿਲੋਂਗ ਕਰ ਰਿਹਾ, ਆਹ ਗਲਤ ਆ। ਮੂਰੇ ਉਹਨਾਂ ਖਾਲਸਾ ਜੀ ਆਪਣੇ ਕਿਆ ਨਾਮ ਹੈ, ਛੋਟਾ ਬੱਚਾ ਨਿਹੰਗਾ ਦਾ ਘੋੜੇ ਤੇ ਚੜਾ ਕੇ ਫੋਟੋ ਖਿਚਵਾ ਰਿਹਾ। ਇਹ ਸਿਆਸੀ ਦਲ ਨਹੀਂ ਹੈ, ਹੋਰ ਕੀ ਹੈ? ਪੋਲਿਟਿਕਸ ਖੇਡੀ ਜਾ ਰਹੀ ਹੈ ਕਿ ਦੇਖੋ ਮੈਂ ਸਿੱਖਾਂ ਨੂੰ ਕਿੰਨਾ ਪਿਆਰ ਕਰਦਾ, ਪਰ ਸਿੱਖ ਕਿੱਥੇ ਵਿਚਾਰੇ? ਕੋਈ ਇਹ ਕਾਂਗਰਸ ਪਾਰਟੀ ਨੇ ਕੋਈ ਕੰਮ ਨਹੀਂ ਕਰਿਆ ਆਪਣੇ ਲਈ।
ਹੁਣ ਕਿੰਨੇ ਕੁ ਪਿੱਛੇ ਕਿੰਨਾ ਕੁ ਨੁਕਸਾਨ ਹੋ ਗਿਆ? ਕਿੰਨੇ ਕਿੱਲੇ ਤੁਸੀਂ ਬੀਜੇ ਨੇ, ਕਿੰਨੇ ਕੁ ਨੁਕਸਾਨੇ ਗਏ?
ਮੈਂ 35 ਕਿੱਲਿਆਂ ਦੀ ਖੇਤੀ ਕਰਦਾ, ਮੈਂ ਤੇ ਮੇਰਾ ਭਰਾ ਜੀ, ਸਾਡੇ 27 ਕਿੱਲੇ ਖਤਮ ਹੋ ਗਏ।
ਪਰਿਵਾਰ ਦਾ ਕੀ ਹਾਲ ਹੈ ਹੁਣ?
ਪਰਿਵਾਰ ਦਾ ਹਾਲ 6 ਮਹੀਨੇ ਪਹਿਲਾਂ ਜਦੋਂ ਫਸਲ ਲਾ ਰਹੇ ਸੀ ਉਦੋਂ ਬਹੁਤ ਵਧੀਆ ਸੀ ਕਿ ਹਾਂ ਸਾਡੇ ਬੇਟੇ ਕੰਮ ਕਰ ਰਹੇ ਆ, ਪਰ ਜਦੋਂ ਐਂਡ ਆਇਆ, ਐਂਡ 'ਚ ਮਾਤਾ ਵੀ ਅੰਦਰ ਆ, ਬਾਪੂ ਵੀ ਵਿਚਾਰਾ ਢਿੱਲਾ ਰਹਿੰਦਾ, ਫਾਇਦਾ ਕੋਈ ਨਹੀਂ ਆ। ਅਗਲਾ ਜਿਹਨੇ ਮੰਨ ਲਓ 10 ਲੱਖ 5 ਲੱਖ ਲਾਣਾ ਏ, ਉਹ ਮੁਨਾਫੇ ਨਹੀਂ ਲਾਉਂਦਾ ਕਿ ਮੈਂ 5 ਲਾਉਂਗਾ ਤਾਂ ਮੇਰਾ 6-7 ਬਣੂਗਾ, ਸਾਲ ਦਾ ਖਰਚਾ ਚੱਲੂਗਾ। ਪਰ ਜਿਹੜੇ ਲੱਛਣ ਆ ਗਵਰਨਮੈਂਟ ਨੇ ਕੁਦਰਤ ਦੀ ਮਾਰ ਨੇ ਤਾਂ ਮਾਰੇ ਦਿੱਤੇ, ਗਵਰਨਮੈਂਟ ਉਹ ਤੋਂ ਪਹਿਲਾਂ ਮਾਰ ਦਿੰਦੀ।
ਹੁਣ ਅੱਜ ਤੱਕ ਜਿਹੜੇ ਪਹਿਲਾਂ ਗਦਾਵਰੀ, ਜਿਹੜਾ ਪਹਿਲਾਂ ਹੁਣ ਬਾਰਿਸ਼ ਨੇ ਫਸਲ ਖਰਾਬ ਕਰੀ ਆ, ਉਹਨਾਂ ਦੀ ਕਿਸੇ ਦੀ ਗਦਾਵਰੀ ਨਹੀਂ ਹੋਈ।
ਕੋਈ ਭਾਅ ਨਹੀਂ ਮੰਡੀ ਨੂੰ ਦੇ ਰਿਹਾ।
ਮੇਰੇ ਕੋਲ ਹੁਣ 60 ਕਿੱਲੇ ਆ ਫਸਲ ਲਾਈ ਵੀ, 60 ਕਿੱਲਿਆਂ ਦੇ ਵਿੱਚ ਮੇਰੇ 20 ਕਿੱਲੇ ਮਰ ਗਏ, ਠੇਕਾ ਵੀ ਦੇਣਾ ਸੀ,
ਕੋਈ ਗੁਰਦੁਆਰਾ
ਅੱਜ ਦੀ ਡੇਟ 'ਚ ਭਾਜੀ ਮਜ਼ਦੂਰ ਦੀ ਤੁਸੀਂ ਦਿਹਾੜੀ ਦੇਖ ਲਓ, ਮੈਂ ਕਹਿੰਦਾ ਕਿ ਜ਼ਿਮੀਂਦਾਰ ਨਾਲ ਤੇ ਮਜ਼ਦੂਰ ਬੈਟਰ ਹੈ।
ਕੋਈ ਗਦਾਵਰੀ ਨਹੀਂ ਕੋਈ ਆਏ।
ਉਹ ਕਿੱਦਾਂ ਆਪਾਂ ਕਿੱਲੇ ਦੀ ਫਸਲ ਕਟਵਾਣੀ ਹੈ, ਅਗਲਾ ਸਿੱਧਾ ਕਹਿੰਦਾ 5000 ਲਊਂਗਾ ਜੀ। ਖਰਚਾ ਵੱਧ ਗਿਆ ਜ਼ਿਮੀਂਦਾਰ ਨੂੰ, ਕਿੱਥੇ ਪਹਿਲਾਂ 2000 ਤੇ ਕੰਮ ਸਟਾਰਟ ਹੋਇਆ ਵਾ। ਡੀਜ਼ਲ ਕਿੱਥੇ ਜਾ ਰਿਹਾ ਵਾ? ਤੁਸੀਂ ਹਿਮਾਚਲ ਚਲੇ ਜਾਓ, ਹਰਿਆਣਾ ਚੱਲ ਜਾਓ, Punjab ਗੌਰਮੈਂਟ ਉਹਦੇ ਨਾਲੋਂ 1.5 ਰੁਪਏ ਡੀਜ਼ਲ ਫਾਲਤੂ ਆ। ਜੇ 1 ਲੀਟਰ ਮਗਰ 1.5 ਰੁਪਏ ਫਾਲਤੂ ਹੈ, ਇੱਕ ਜ਼ਿਮੀਂਦਾਰ ਜਦੋਂ ਫਸਲ ਵਾਹੁੰਦਾ ਏ ਉਸ ਟਾਈਮ ਜਿਹਦੇ ਮੰਨ ਲਓ ਜਿਹਦੀ ਜਿੰਨੀ ਜ਼ਿਆਦਾ ਜ਼ਮੀਨ ਹੈ, ਨਾਰਮਲ ਤੇ ਨਾਰਮਲ ਜ਼ਿਮੀਂਦਾਰ ਵੀ 50 ਲੀਟਰ ਤੇਲ ਤਾਂ ਲਾਉਂਦਾ ਹੀ ਲਾਉਂਦਾ ਏ, ਤਾਂ ਉਹਦੇ ਪਰ ਤੁਸੀਂ 50 ਲੀਟਰ ਪਰ 1.5 ਰੁਪਏ ਫਾਲਤੂ ਲਾ ਲਓ, ਕੋਈ ਫਾਇਦਾ ਤਾਂ ਨਹੀਂ ਕਰਿਆ ਹੈ। ਵੱਡੇ ਵੱਡੇ ਲਾਰੇ, ਵੱਡੇ ਵੱਡੇ ਦਾਅਵੇ ਗੌਰਮੈਂਟਾਂ ਆਉਂਦੀਆਂ ਕਰਦੀਆਂ ਜਾਂਦੀਆਂ ਬਸ।
Anaj Mandi ਦੇ ਵਿੱਚ, ਦਾਣਾ ਮੰਡੀਆਂ ਦੇ ਵਿੱਚ ਫਸਲ ਬਰਬਾਦ ਹੋ ਰਹੀ ਹੈ, ਉੱਥੇ ਖੇਤਾਂ ਦੇ ਵਿੱਚ ਜਿਹੜੀ ਖੜੀ ਫਸਲ ਹੈ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਜ਼ਰੂਰ ਹੋ ਗਈ ਹੋਵੇਗੀ। ਪਰਮਾਤਮਾ ਕਰੇ ਕਿ ਇਹਨਾਂ ਕਿਸਾਨਾਂ ਦੀਆਂ ਫਸਲਾਂ ਨੂੰ ਕੋਈ ਆਂਚ ਨਾ ਆਵੇ, ਪਰ ਜਿਸ ਹਿਸਾਬ ਦੇ ਨਾਲ ਹਨੇਰੀ ਜਾਂ ਮੀਂਹ ਚੱਲ ਰਿਹਾ ਉਸ ਦੇ ਨਾਲ ਲੱਗ ਤਾਂ ਹੀ ਰਿਹਾ ਵੀ ਕਿਤੇ ਨਾ ਕਿਤੇ ਕਿਸਾਨਾਂ ਦਾ ਨੁਕਸਾਨ ਜ਼ਰੂਰ ਹੋਇਆ ਹੋਵੇਗਾ। ਪਰ ਵੇਖਣਾ ਇਹੀ ਹੋਵੇਗਾ ਕਿ ਲੋਕ ਸਭਾ ਚੋਣਾਂ ਵੀ ਨੇੜੇ ਨੇ ਅਤੇ ਚੋਣਾਂ ਦੇ ਵਿੱਚ ਇਹਨਾਂ ਕਿਸਾਨਾਂ ਦੀ ਬਾਂਹ ਸਰਕਾਰਾਂ ਦੇ ਵੱਲੋਂ ਫੜੀ ਜਾਂਦੀ ਹੈ, ਮੁਆਵਜ਼ੇ ਦਾ ਐਲਾਨ ਹੁੰਦਾ ਹੈ ਜਾਂ ਫਿਰ ਨਹੀਂ। ਸੱਜਣ ਸੈਣੀ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel, Roopnagar.